Punjab Congress 'ਚ ਮੌਜੂਦਾ ਸਮੇਂ ਜਿੱਥੇ ਵੱਡੇ ਬਦਲਾਅ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਉੱਥੇ ਹੁਣ ਸੀਨੀਅਰ ਕਾਂਗਰਸੀ ਵਿਧਾਇਕ Rana Gurjit Singh ਨੇ ਪੰਜਾਬ ਸੂਬਾ ਪ੍ਰਧਾਨ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਉਹਨਾਂ ਨੇ ਇੱਕ ਨਿੱਜੀ ਚੈਨਲ ਦੇ ਉੱਤੇ ਬੋਲਦਿਆਂ ਕਿਹਾ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੀ ਟਿਕਟ ਤੋਂ ਚੋਣ ਲੜਨਾ ਉਹ ਚਾਹੁੰਦੇ ਸਨ, ਜਿਸ ਦੇ ਕਰਕੇ ਉਹਨਾਂ ਨੇ raja warring ਤੇ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਟਿਕਟ ਕੱਟੀ ਸੀ, ਜਿਸ ਦੇ ਕਰਕੇ ਹੁਣ congress ਦੇ ਵਿੱਚ ਇੱਕ ਵਾਰ ਫਿਰ ਕਲੇਸ਼ ਛਿੜਦਾ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਹਾਲੇ ਪਿਛਲੇ ਦਿਨੀ Rana Gurjit Singh ਦੇ 35 ਟਿਕਾਣਿਆਂ ਦੇ ਉੱਤੇ ਇਨਕਮ ਟੈਕਸ ਦੇ ਵੱਲੋਂ ਰੇਡ ਮਾਰੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਹੀ ਲੀਡਰਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਕੀ ਕਾਰਨ ਹੈ ਕਿ ਸੱਚਮੁੱਚ Rana Gurjit Singh ਨੂੰ congress ਪਾਰਟੀ 'ਚ ਪੰਜਾਬ ਦੇ ਸੀਨੀਅਰ ਲੀਡਰਾਂ ਦੇ ਵੱਲੋਂ ਜਾਣਬੁੱਝ ਕੇ ਤੰਗ ਤੇ ਪਰੇਸ਼ਾਨ ਕੀਤਾ ਜਾ ਰਿਹਾ ਪਿਛਲੇ ਸਮੇਂ ਤੋਂ, ਜਾਂ Rana Gurjit Singh ਆਉਣ ਵਾਲੇ ਦਿਨਾਂ ਦੇ ਵਿੱਚ congress ਛੱਡ ਕੇ ਕਿਸੇ ਹੋਰ ਪਾਰਟੀ 'ਚ ਜਾਣ ਦੀ ਯੋਜਨਾ ਬਣਾਈ ਬੈਠੇ ਨੇ? ਕਿਉਂਕਿ ਬੀਜੇਪੀ ਵੀ 2027 ਦੇ ਲਈ ਪੰਜਾਬ ਦੇ ਸਿਰਕੱਢ ਆਗੂਆਂ ਦੇ ਉੱਤੇ ਨਜ਼ਰ ਰੱਖੀ ਬੈਠੀ ਹੈ। ਹੁਣ ਹੋਵੇਗਾ ਕੀ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਇਹ ਵੀ ਛਿੜ ਪਈ ਹੈ ਕਿ 35 ਟਿਕਾਣਿਆਂ 'ਤੇ ਰੇਡ ਹੋਣੀ ਤੇ ਫਿਰ ਪਾਰਟੀ ਦੇ ਲੀਡਰਾਂ ਖਿਲਾਫ ਬੋਲਣਾ ਸ਼ੁਰੂ ਕਰਨਾ ਕਿਤੇ ਨਾ ਕਿਤੇ ਵੱਡੇ ਸੰਕੇਤ ਖੜ੍ਹੇ ਕਰਦਾ ਹੈ ਕਿ congress ਦੇ ਵਿੱਚ ਸਭ ਕੁਝ ਸਹੀ ਨਹੀਂ ਹੈ। ਦੱਸ ਦਈਏ ਕਿ ਕਪੂਰਥਲਾ ਤੋਂ ਮੌਜੂਦਾ ਕਾਂਗਰਸੀ ਵਿਧਾਇਕ ਹਨ Rana Gurjit Singh. ਉਹਨਾਂ ਦਾ ਬੇਟਾ ਰਾਣਾ ਪ੍ਰਤਾਪ ਸਿੰਘ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਉਮੀਦਵਾਰ ਜਿੱਤਿਆ ਸੀ, ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਸੀ। ਜੇਕਰ ਦੇਖੀਏ ਤਾਂ ਬੀਜੇਪੀ ਵੀ ਪੰਜਾਬ 'ਚ 2027 ਦੀਆਂ ਚੋਣਾਂ ਦੇ ਲਈ ਉਸ ਚੋਣ ਨੂੰ ਜਿੱਤਣ ਦੇ ਲਈ ਤਕਰੀਬਨ 50-60 ਸੀਟਾਂ ਪੱਕੀਆਂ ਕਰ ਰਹੀ ਹੈ, ਜਿਨ੍ਹਾਂ ਦੇ ਉੱਤੇ ਉਹਨਾਂ ਨੂੰ ਮਜ਼ਬੂਤ ਕੈਂਡੀਡੇਟ ਮਿਲ ਸਕਣ, ਜਾਂ ਫਿਰ ਕਹਿ ਲਈਏ ਜਿਨ੍ਹਾਂ ਦਾ ਆਪਣਾ ਲੋਕਾਂ 'ਚ ਕੋਈ ਆਧਾਰ ਹੋਵੇ, ਉਹਨਾਂ ਉਮੀਦਵਾਰਾਂ ਨੂੰ ਵੀ ਸੰਪਰਕ ਦੇ ਵਿੱਚ ਲਿਆ ਜਾ ਰਿਹਾ ਹੈ। ਨਾਲ ਹੀ Rana Gurjit Singh ਨੇ ਕਿਹਾ ਕਿ ਜਦੋਂ ਮੈਂ ਅਨੰਦਪੁਰ ਸਾਹਿਬ ਦੀ ਸੀਟ ਤੋਂ ਚੋਣ ਲੜਨਾ ਚਾਹੁੰਦਾ ਸੀ ਤਾਂ ਉਦੋਂ ਵਿਜੇਇੰਦਰ ਸਿੰਗਲਾ ਨੂੰ ਟਿਕਟ ਦਿੱਤੀ ਗਈ ਸੀ। ਉਹ ਮੇਰੇ ਕੋਲ ਆਏ ਸਨ ਮਦਦ ਦੇ ਲਈ, ਪਰ ਮੈਂ ਉਹਨਾਂ ਨੂੰ ਮਦਦ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਉਹਨਾਂ ਨੇ ਸ਼ਰੇਆਮ ਹੁਣ ਪਾਰਟੀ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਕਈ ਵੱਡੇ ਕਾਂਗਰਸੀ ਦਿੱਗਜ ਪਾਰਟੀ ਛੱਡ ਕੇ ਬੀਜੇਪੀ ਤੇ ਆਮ ਆਦਮੀ ਪਾਰਟੀ ਵਿੱਚ ਜਾ ਚੁੱਕੇ ਨੇ। ਹੁਣ ਵੇਖਣਾ ਹੋਵੇਗਾ ਕਿ ਸੱਚਮੁੱਚ Rana Gurjit Singh ਪਾਰਟੀ ਛੱਡਣਗੇ ਜਾਂ ਫਿਰ ਨਵਜੋਤ ਸਿੰਘ ਸਿੱਧੂ ਵਾਂਗ ਪਾਰਟੀ 'ਚ ਰਹਿ ਕੇ ਆਪਣੇ ਲੀਡਰਾਂ 'ਤੇ ਸਵਾਲ ਚੁੱਕਦੇ ਤੇ ਗਲਤੀਆਂ ਦੱਸਦੇ ਰਹਿਣਗੇ। ਕਿਉਂਕਿ ਹੁਣ ਪੰਜਾਬ 'ਚ congress ਵੱਡੇ ਬਦਲਾਅ ਕਰਨ ਲਈ congress ਹਾਈਕਮਾਂਡ ਵੱਲੋਂ ਜਿੱਥੇ ਪੰਜਾਬ 'ਚ 2027 'ਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਹਾਲੇ ਬੀਤੇ ਦਿਨ ਹੀ Punjab Congress ਦਾ ਨਵਾਂ ਇੰਚਾਰਜ ਜਿਹੜਾ ਭੁਪੇਸ਼ ਬਘੇਲ ਨੂੰ ਲਗਾਇਆ ਗਿਆ ਸੀ, ਉੱਥੇ ਹੀ ਹੁਣ ਸੂਬਾ ਪ੍ਰਧਾਨ ਨੂੰ ਵੀ ਬਦਲਿਆ ਜਾ ਸਕਦਾ ਹੈ। ਹੁਣ ਇਸ ਨੂੰ ਲੈ ਕੇ ਵੱਖੋ ਵੱਖ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ। ਅਜਿਹਾ ਇਸ ਲਈ ਵੀ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਪੰਜਾਬ 'ਚ ਜਿੰਨੇ ਵੀ ਆਗੂ congress ਦਾ ਪ੍ਰਧਾਨ ਬਣਨ ਦਾ ਸੁਪਨਾ ਦੇਖ ਰਹੇ ਨੇ, ਉਹ ਬਹੁਤ ਸੀਨੀਅਰ ਨੇ। ਇਸੇ ਕਾਰਨ ਕਿਸੇ ਜੂਨੀਅਰ ਆਗੂ ਨੂੰ ਸੂਬੇ ਦੀ ਜ਼ਿੰਮੇਵਾਰੀ ਸੌਂਪਣ ਨਾਲ ਤਾਲਮੇਲ ਬਿਠਾਉਣ 'ਚ ਮੁਸ਼ਕਲ ਆ ਸਕਦੀ ਹੈ। congress ਸੂਬਾ ਇੰਚਾਰਜ ਤੋਂ ਬਾਅਦ ਸੂਬਾ ਪ੍ਰਧਾਨ ਨੂੰ ਵੀ ਬਦਲਣ ਦੀਆਂ ਤਿਆਰੀਆਂ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਹੁਣ congress 2027 ਦੀ ਲੜਾਈ ਸਾਹਮਣੇ ਹੈ, ਉਹ ਹਰ ਹਾਲ ਦੇ ਵਿੱਚ ਇਸ ਨੂੰ ਜਿੱਤਣਾ ਚਾਹੁੰਦੀ ਹੈ, ਪਰ ਇਸ ਲਈ ਕਿਸ ਤਰ੍ਹਾਂ ਜਾਤ ਆਧਾਰਿਤ ਸਮੀਕਰਨ ਬਣਾ ਕੇ ਅੱਗੇ ਵਧਿਆ ਜਾਵੇਗਾ, ਇਹ ਤੈਅ ਕਰਨਾ ਬਹੁਤ ਜ਼ਰੂਰੀ ਹੈ। congress ਦੇ ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ raja warring ਯੂਥ ਪ੍ਰਧਾਨ ਨੇ, ਜਾਂ ਕਹਿ ਲਈਏ ਉਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਨੇ ਨਾ ਸਿਰਫ ਲੋਕ ਸਭਾ ਚੋਣਾਂ 'ਚ ਚੰਗਾ ਪ੍ਰਦਰਸ਼ਨ ਕੀਤਾ, ਬਲਕਿ ਉਹ ਖੁਦ ਵੀ ਆਪਣੇ ਵਿਧਾਇਕ ਦੇ ਅਹੁਦੇ ਨੂੰ ਤਿਆਗ ਕੇ ਲੁਧਿਆਣਾ ਜ਼ਿਲ੍ਹੇ 'ਚ ਜਾ ਕੇ ਲੋਕ ਸਭਾ ਦੀ ਚੋਣ ਲੜੇ ਤੇ ਭਾਜਪਾ ਦੇ ਰਵਨੀਤ ਬਿੱਟੂ ਵਰਗੇ ਚਿਹਰੇ ਨੂੰ ਮਾਤ ਦਿੱਤੀ। ਨਗਰ ਨਿਗਮ ਚੋਣਾਂ 'ਚ ਵੀ ਪਾਰਟੀ ਦਾ ਚੰਗਾ ਪ੍ਰਦਰਸ਼ਨ ਰਿਹਾ। ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ 18% ਵੋਟਾਂ ਹਾਸਲ ਕਰਕੇ congress ਨੂੰ ਅੱਖਾਂ ਦਿਖਾਉਣ ਦਾ ਹੌਸਲਾ ਕਰਨ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ congress ਸਮੇਤ ਹੋਰ ਪਾਰਟੀਆਂ ਨੂੰ ਲੱਗਣ ਲੱਗਾ ਹੈ ਕਿ ਉਹਨਾਂ ਦਾ ਹਿੰਦੂ ਵੋਟ ਬੈਂਕ ਖਿਸਕ ਕੇ ਭਾਜਪਾ ਦੇ ਕੋਲ ਜਾ ਰਿਹਾ ਹੈ। ਇਸ ਕਾਰਨ ਆਮ ਆਦਮੀ ਪਾਰਟੀ ਨੇ ਵੀ ਇਸ ਤੋਂ ਸਿੱਖਦੇ ਹੋਏ ਪਾਰਟੀ ਦਾ ਸੂਬਾ ਪ੍ਰਧਾਨ ਬਦਲ ਕੇ ਅਮਨ ਅਰੋੜਾ ਦੇ ਰੂਪ ਦੇ ਵਿੱਚ ਇੱਕ ਹਿੰਦੂ ਆਗੂ ਨੂੰ ਅੱਗੇ ਕਰ ਦਿੱਤਾ। congress ਇਸ ਭੰਬਲਭੂਸੇ ਦੇ ਵਿੱਚ ਹੈ ਕਿ ਉਹ ਹਿੰਦੂ ਕਾਡਰ ਖੇਡੇ, ਜੱਟ ਸਿੱਖ ਕਾਡਰ ਖੇਡੇ ਜਾਂ ਫਿਰ ਇਸ ਤੋਂ ਹਟ ਕੇ ਕਿਸੇ ਦਿੱਗਜ ਦਲਿਤ ਆਗੂ ਨੂੰ ਅੱਗੇ ਵਧਾਵੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੂਬੇ ਦਾ ਪ੍ਰਧਾਨ ਬਣਨ ਲਈ ਵੀ ਪੂਰੀ ਲਾਬਿੰਗ ਜਿਹੜੀ ਕੋਸ਼ਿਸ਼ਾਂ ਕਰ ਰਹੇ ਨੇ, ਪਰ ਵਿਰੋਧੀ ਧਿਰ ਦੇ ਪ੍ਰਤਾਪ ਸਿੰਘ ਬਾਜਵਾ ਵੀ ਸੂਬਾ ਪ੍ਰਧਾਨ ਬਣਨਾ ਚਾਹੁੰਦੇ ਨੇ ਤੇ ਚੋਣਾਂ ਤੋਂ ਪਹਿਲਾਂ ਜ਼ਿਲ੍ਹਾ ਤੇ ਬਲਾਕ ਪੱਧਰ ਤੇ ਆਪਣੀ ਟੀਮ ਖੜ੍ਹੀ ਕਰਕੇ ਟਿਕਟ ਵੰਡ ਤੇ ਆਪਣਾ ਪੂਰਾ ਕੰਟਰੋਲ ਰੱਖਣਾ ਚਾਹੁੰਦੇ ਨੇ। ਸਾਬਕਾ congress ਪ੍ਰਧਾਨ ਸੰਤੋਖ ਸਿੰਘ ਰੰਧਾਵਾ ਦੇ ਪੁੱਤਰ ਤੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਵੀ ਇਸ ਦੌੜ ਦੇ ਵਿੱਚ ਸ਼ਾਮਲ ਨੇ। ਪ੍ਰਗਟ ਸਿੰਘ ਵੀ ਛੁਪੇ ਰੁਸਤਮ ਵਾਂਗੂ ਸਾਹਮਣੇ ਆ ਸਕਦੇ ਨੇ। ਜੇ ਪਾਰਟੀ ਹਿੰਦੂ ਕਾਰਡ ਖੇਡਦੀ ਹੈ ਤਾਂ ਪਾਰਟੀ ਕੋਲ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਸਾਬਕਾ ਮੰਤਰੀ ਵਿਜੇਇੰਦਰ ਸਿੰਗਲਾ ਦਾ ਨਾਮ ਵੀ ਬਦਲ ਦੇ ਰੂਪ ਦੇ ਵਿੱਚ ਹੈ। ਹੁਣ ਇੱਥੇ ਵੇਖਣਾ ਬੇਹੱਦ ਖਾਸ ਇਹੀ ਹੋਵੇਗਾ ਕਿ ਰਾਣਾ ਗੁਰਜੀਤ ਵੀ ਚਾਹੁੰਦੇ ਨੇ ਕਿ ਉਹ ਪ੍ਰਧਾਨ ਬਣਨ ਪੰਜਾਬ ਸੂਬਾ ਹੋਵੇਗਾ ਕਿ congress ਦੇ ਲਈ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਚੁਣੌਤੀ ਖੜ੍ਹੀ ਹੁੰਦੀ ਦਿਖਾਈ ਦੇ ਰਹੀ ਹੈ। ਹੁਣ congress ਕਿਹੜੇ ਰਾਹ ਤੁਰੇਗੀ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ 2022 ਦੇ ਵਿੱਚ ਉਹਨਾਂ ਨੇ ਆਪਣਾ ਨੁਕਸਾਨ ਕਰਾਇਆ ਸੀ, ਜਿਸ ਤਰ੍ਹਾਂ ਪਾਰਟੀ ਦੇ ਵਿੱਚ ਲੀਡਰਾਂ ਦੀ ਅੰਦਰੂਨੀ ਜਿਹੜੀ ਫੁੱਟ ਸੀ, ਕਿਉਂਕਿ ਜਦੋਂ ਤੋਂ Punjab Congress ਜਾਂ ਫਿਰ ਕਹਿ ਲਈਏ ਕੁਝ ਪਾਰਟੀਆਂ ਨੇ ਜਦੋਂ ਚਿਹਰਿਆਂ ਦੀ ਰਾਜਨੀਤੀ ਸ਼ੁਰੂ ਕਰ ਦਿੱਤੀ ਤਾਂ ਕਿਤੇ ਨਾ ਕਿਤੇ ਪਾਰਟੀਆਂ ਕਮਜ਼ੋਰ ਜ਼ਰੂਰ ਹੋਈਆਂ ਨੇ। ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਪੰਜਾਬ ਦੇ ਵਿੱਚ congress 2027 ਦੀਆਂ ਚੋਣਾਂ ਕਿਸੇ ਚਿਹਰੇ ਦੇ ਉੱਤੇ ਲੜਦੀ ਹੈ ਜਾਂ ਫਿਰ ਚੋਣ ਨਿਸ਼ਾਨ ਪੰਜੇ ਨੂੰ ਮੁੱਖ ਰੱਖ ਕੇ ਲੜੀਆਂ ਜਾਣਗੀਆਂ, ਕੀ ਕੁਝ ਹੋਵੇਗਾ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ। ਪੰਜਾਬ ਦੀਆਂ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਸਭ ਦੀਆਂ ਨਜ਼ਰਾਂ 2 ਸਾਲ ਪਹਿਲਾਂ ਹੀ ਟਿਕੀਆਂ ਹੋਈਆਂ ਨੇ, ਸਭ ਆਪੋ ਆਪਣੇ ਦਾਅ ਪੇਚ ਖੇਡਣ ਦੇ ਵਿੱਚ ਲੱਗੀਆਂ ਹੋਈਆਂ ਨੇ, ਜੋੜ ਤੋੜ ਦੀ ਰਾਜਨੀਤੀ ਹੁਣ ਤੋਂ ਹੀ ਸ਼ੁਰੂ ਹੋ ਚੁੱਕੀ ਹੈ। ਹੁਣ ਬੇਹੱਦ ਵੇਖਣਾ ਖਾਸ ਹੀ ਹੋਵੇਗਾ ਕਿ ਜਿਸ ਤਰ੍ਹਾਂ ਕਾਂਗਰਸੀ ਆਗੂ rana gurjit singh ਦੇ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਇਹ ਬਿਆਨ ਦਿੱਤਾ ਗਿਆ, ਬਿਆਨ ਤੋਂ ਬਾਅਦ ਕੀ ਕੁਝ ਹੁਣ ਸਾਹਮਣੇ ਆਉਂਦਾ ਹੈ, ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਉਥਲ ਪੁਥਲ congress ਦੇ ਵਿੱਚ ਵੇਖਣ ਨੂੰ ਮਿਲਦੀ ਹੈ। ਸੋ ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਤਾਂ ਸਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ ਚੈਨਲ ਦੇ ਨਾਲ।